ਅੱਜ ਭਵਾਨੀਗੜ੍ਹ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਅਨਾਜ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਕਰਵਾਈ ਸ਼ੁਰੂ। ਅੱਜ ਭਵਾਨੀਗੜ੍ਹ ਵਿਖੇ ਉਹਨਾਂ ਦੱਸਿਆ ਕਿ ਕਣਕ ਦੀ ਖਰੀਦ ਪ੍ਰਬੰਧਾਂ ਨਾਲ ਸੰਬੰਧਿਤ ਹਰੇਕ ਵਿਭਾਗ ਦੇ ਅਧਿਕਾਰੀਆਂ ਨੂੰ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦੀ ਇਨ-ਬਿਨ ਪਾਲਣਾ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਵੱਲੋਂ ਪੁੱਤਾਂ ਵਾਂਗ ਪਾਲੀ ਗਈ ਫਸਲ ਨੂੰ ਖਰੀਦ ਕੇ ਉਹਨਾਂ ਦੀ ਮਿਹਨਤ ਦਾ ਸਮੇਂ ਸਿਰ ਮੁੱਲ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਅਨਾਜ ਮੰਡੀਆਂ ਵਿੱਚ ਕੇਵਲ ਸੁੱਕੀ ਕਣਕ ਹੀ ਲਿਆਉਣ, ਤਾਂ ਜੋ ਉਹਨਾਂ ਦੀ ਜਿਣਸ ਦੀ ਨਾਲੋਂ ਨਾਲ ਖਰੀਦ ਹੋ ਸਕੇ। ਇਸ ਦੌਰਾਨ ਬੀਬੀ ਭਰਾਜ ਨੇ ਕਿਹਾ ਕਿ ਕਣਕ ਦੇ ਸੀਜ਼ਨ ਦੌਰਾਨ ਭਵਾਨੀਗੜ੍ਹ ਬਲਾਕ ਦੇ ਅਧੀਨ ਖੇਤਾਂ ਵਿੱਚ ਅੱਗ ਲੱਗਣ ਕਾਰਨ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਰੋਕਥਾਮ ਲਈ ਨਵੇਂ ਬੱਸ ਸਟੈਂਡ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜ੍ਹੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੱਸਿਆ ਕਿ ਭਵਾਨੀਗੜ੍ਹ ਫਾਇਰ ਬ੍ਰਿਗੇਡ ਦੀ ਗੱਡੀ ਅਲਾਟਮੈਂਟ ਹੋ ਚੁੱਕੀ ਹੈ, ਜ਼ਮੀਨ ਦੀ ਪਹਿਚਾਣ ਵੀ ਕਰ ਗਈ ਹੈ, ਜਲਦੀ ਪੱਕੇ ਤੌਰ ਤੇ ਪ੍ਰਬੰਧ ਵੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਨਾਜ ਮੰਡੀ ਦੀ ਸਾਫ਼ ਸਫਾਈ, ਖਾਣ ਪੀਣ ਤੇ ਸਾਫ਼ ਪਾਣੀ ਦੀ ਉਪਲਬਧਤਾ ਸਮੇਤ ਸਹੂਲਤਾਂ ਨਿਰੀਖਣ ਕੀਤਾ ਗਿਆ ਹੈ। ਭਰਾਜ ਨੇ ਕਿਹਾ ਕਿ ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਤੇ ਆਪਸੀ ਤਾਲਮੇਲ ਨਾਲ ਸਮੁੱਚੇ ਸੀਜ਼ਨ ਨੂੰ ਸੁਚਾਰੂ ਢੰਗ ਨਾਲ ਨੇਪਰੇ ਚੜ੍ਹਾਉਣ ਦੀ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਬਿਲਕੁਲ, ਅੱਜ ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਕਰਵਾਈ ਹੈ। ਸੋ ਮੇਰੇ ਨਾਲ ਰਸਮੀ ਤੌਰ ਤੇ ਸ਼ੁਰੂਆਤ ਕਰਾਉਣ ਲਈ ਐਸਡੀਐਮ ਮੈਡਮ ਮਨਜੀਤ ਕੌਰ ਜੀ ਤੇ ਸਾਡੇ ਮੰਡੀ ਦੇ ਪ੍ਰਧਾਨ ਤੇ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਸਾਰੀ ਮੰਡੀ ਦੇ ਆੜ੍ਹਤੀ ਸਾਹਿਬਾਨ ਜਿਹੜੇ ਮੌਜੂਦ ਨੇ ਔਰ ਖਰੀਦ ਸ਼ੁਰੂ ਕਰਾਈ ਹੈ। ਪਰਮਾਤਮਾ ਸੁੱਖ ਰੱਖੇ ਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ, ਕਿਉਂਕਿ ਬੱਦਲ 2 ਦਿਨ ਦਾ ਪਿੱਛੇ ਅਸੀਂ ਦੇਖ ਰਹੇ ਕਿ ਮੌਸਮ ਖਰਾਬ ਹੋ ਰਿਹਾ। ਸੋ ਇੱਕ ਇੱਕ ਦਾਣਾ ਜਿਹੜਾ ਉਹਦੀ ਮਿਹਨਤ ਹੈ ਜਿਹੜੀ ਕਿਸਾਨ ਨੂੰ ਉਹਦਾ ਮੁੱਲ ਮਿਲੇ। ਸੋ ਅੱਜ ਆਏ ਹਾਂ। ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਹਰ ਤਰ੍ਹਾਂ ਦੇ ਜਿਹੜੇ ਖਰੀਦ ਦੇ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਚਾਹੇ ਸਫਾਈ ਦਾ ਪ੍ਰਬੰਧ ਆ, ਚਾਹੇ ਲਿਫਟਿੰਗ ਦਾ। ਸੋ ਹੁਣ ਵੀ ਅਸੀਂ ਮੀਟਿੰਗ ਕੀਤੀ ਹੈ, ਸਾਰੀਆਂ ਵੱਖ-ਵੱਖ ਏਜੰਸੀਜ਼ ਦੇ ਜਿਹੜੇ ਇੰਸਪੈਕਟਰ ਸੀਗੇ ਉਹ ਵੀ ਬੁਲਾਏ ਨੇ, ਮਾਰਕੀਟ ਕਮੇਟੀ ਤੋਂ ਵੀ ਬੁਲਾਏ ਨੇ। ਸੋ ਕਿਸੇ ਵੀ ਤਰ੍ਹਾਂ ਦਾ ਚਾਹੇ ਲਿਫਟਿੰਗ ਦੀ ਕੋਈ ਪ੍ਰੋਬਲਮ ਹੋਵੇ, ਚਾਹੇ ਬਾਰਦਾਨੇ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਨਾ ਆਉਣ ਦਿੱਤੀ ਜਾਵੇ। ਔਰ ਸਾਡੇ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਅਸੀਂ ਇਸ ਚੀਜ਼ ਨੂੰ ਵੀ ਇਨਸ਼ੋਰ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਜਦੋਂ ਹੀ ਕਿਸਾਨ ਲੈ ਕੇ ਮੰਡੀ ਦੇ ਵਿੱਚ ਜਿਹੜਾ ਆਪਣਾ ਡਾਲਾ ਖੋਲੂਗਾ ਤਾਂ ਉਹ ਤੋਂ 24 ਘੰਟਿਆਂ ਦੇ ਵਿੱਚ ਜਿਹੜੀ ਉਹਦੀ ਫਸਲ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ। ਸੋ ਇਸ ਚੀਜ਼ ਨੂੰ ਅਸੀਂ ਇਨਸ਼ੋਰ ਕਰਦੇ ਹਾਂ। ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਨੇ। ਮੈਂ ਅੱਜ ਭਵਾਨੀਗੜ੍ਹ ਮੰਡੀ 'ਚ ਸ਼ੁਰੂਆਤ ਕਰਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਵੀ ਮੈਂ ਜਿਹੜਾ ਵਿਜ਼ਿਟ ਕਰਦੀ ਰਹੂੰਗੀ।
ਹਾਂ, ਅਗਰ ਗੱਲ ਕਰੀਏ ਜਿਵੇਂ
ਦੇਖੋ, ਅੱਗ ਦੀਆਂ ਘਟਨਾਵਾਂ ਲਈ ਵੈਸੇ ਭਵਾਨੀਗੜ੍ਹ ਦੇ ਲਈ ਜਿਹੜਾ ਪਰਮਾਨੈਂਟ ਪੱਕਾ ਫਾਇਰ ਸਟੇਸ਼ਨ ਆ ਜਿਹੜਾ ਉਹ ਅਲਾਟ ਹੋ ਚੁੱਕਿਆ, ਉਹਦੇ ਲਈ ਜਿਹੜੀ ਜ਼ਮੀਨ ਹੈ ਉਹ ਵੀ ਜਿਹੜੀ ਟਰੇਸ ਕਰ ਲਈ ਹੈ ਅਸੀਂ ਨੇ। ਭਵਾਨੀਗੜ੍ਹ ਇਲਾਕੇ ਨੂੰ ਆਪਣਾ ਫਾਇਰ ਸਟੇਸ਼ਨ ਆ ਜਿਹੜਾ ਉਹ ਮਿਲ ਜੂਗਾ। ਤੇ ਉਹਦੇ ਦੌਰਾਨ ਮੈਨੂੰ 3 ਸਾਲ ਹੋ ਗਏ ਨੇ ਐਮਐਲਏ ਬਣੀ ਨੂੰ, ਪਰ ਮੈਂ ਪਿਛਲੇ 3 ਸਾਲਾਂ ਤੋਂ ਅਸੀਂ ਸੰਗਰੂਰ ਤੋਂ ਜਿਹੜੀ ਹੈਗੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਹਰ ਸਾਲ ਅਸੀਂ ਜਿਹੜਾ ਨਵੇਂ ਬੱਸ ਸਟੈਂਡ ਅਸੀਂ ਉਹਨੂੰ ਖੜਾ ਕਰਦੇ ਹਾਂ। ਹੁਣ ਵੀ ਉੱਥੇ ਤੁਸੀਂ ਜਾ ਕੇ ਦੇਖੋ, ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ, ਉਹਦਾ ਨੰਬਰ ਅਸੀਂ ਸੋਸ਼ਲ ਮੀਡੀਆ ਤੇ ਵੀ ਜਾਰੀ ਕਰ ਚੁੱਕੇ ਹਾਂ, ਪ੍ਰਧਾਨ ਜੀ ਨੂੰ ਵੀ ਦੇ ਚੁੱਕੇ ਹਾਂ, ਸਾਰਿਆਂ ਨੂੰ ਦੇ ਚੁੱਕੇ ਹਾਂ। ਸੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਉਹਦੇ ਲਈ ਅਸੀਂ ਆਲਰੇਡੀ ਜਿਹੜਾ ਪੁਖਤਾ ਪ੍ਰਬੰਧ ਆ ਜਿਹੜਾ ਐਡਵਾਂਸ ਦੇ ਵਿੱਚ ਕਰ ਚੁੱਕੇ ਹਾਂ। ਮੇਰੇ ਕੋਲ, ਮੈਂ ਹੁਣੀ ਮੀਟਿੰਗ ਲਈ ਹੈ, ਮੇਰੇ ਕੋਲ ਕੋਈ ਇੱਦਾਂ ਦੀ ਧਿਆਨ ਦੇ ਵਿੱਚ ਨਹੀਂ ਆਈ ਹੈਗੀ। ਸਾਰੇ ਆੜ੍ਹਤੀਏ ਬੈਠੇ ਸੀਗੇ, ਸਾਰੇ ਏਜੰਸੀਜ਼ ਬੈਠੀਆਂ ਸੀ। ਜੇ ਫਿਰ ਵੀ ਕਿਤੇ ਕੋਈ ਪ੍ਰੋਬਲਮ ਹੈਗੀ ਹੈ ਤਾਂ ਮੇਰੇ ਨਾਲ ਐਸਡੀਐਮ ਮੈਡਮ ਨੇ, ਐਸਡੀਐਮ ਸਾਹਿਬ ਇਹਨਾਂ ਨੂੰ ਚੈੱਕ ਕਰਾ ਲਿਓ ਇੱਕ ਵਾਰ ਤੇ ਮੈਂ ਵੀ ਚੈੱਕ ਕਰੂੰਗੀ, ਕੋਈ ਵੀ ਦਿੱਕਤ ਨਹੀਂ ਆਊਗੀ। ਔਰ ਸੰਗਰੂਰ ਭਵਾਨੀਗੜ੍ਹ ਮੰਡੀ ਦੇ ਤਾਂ ਦੋਨੋਂ ਸਾਈਡ ਗੇਟ ਲੱਗੇ ਨੇ, ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਇੱਥੇ ਹੈਗੀ ਹੈ।
ਦੇਖ ਸਕਦੇ ਸਾਹਮਣੇ ਵਾੜਾ।
ਕੋਈ ਨਹੀਂ, ਮੈਂ ਚੈੱਕ ਕਰਾ ਲੈਂਦੀ ਹਾਂ ਜੀ, ਕੋਈ ਜੇ ਇੱਦਾਂ ਦੀ ਹੈਗੀ ਹੈ ਤਾਂ ਮੈਂ ਚੈੱਕ ਕਰਾ ਲੈਂਦੀ।
ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਜਿੰਨੀਆਂ ਢੇਰੀਆਂ ਆਈਆਂ ਹੋਈਆਂ ਨੇ, ਉਹ ਸਾਰੀਆਂ ਦਾ ਹੀ ਮੋਇਸਚਰ ਵਗੈਰਾ ਵੀ ਚੈੱਕ ਕੀਤਾ, ਬਿਲਕੁਲ ਐਜ਼ ਪਰ ਪੈਰਾਮੀਟਰ ਆਈਆਂ ਨੇ ਆਪਣੇ ਕੋਲ। ਕਣਕ ਦੇ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਐਡਵਾਂਸ ਦੇ ਵਿੱਚ ਮੰਡੀਆਂ ਦੇ ਪ੍ਰਬੰਧਾਂ ਵਾਸਤੇ ਜੋ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਜੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਸਾਨੂੰ ਪ੍ਰਾਪਤ ਹੁੰਦੀਆਂ ਨੇ, ਉਹਦੇ ਅਕੋਰਡਿੰਗ ਸਾਡੀਆਂ ਟੀਮਾਂ ਨੇ ਫੀਲਡ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਨੂੰ ਇਨਸ਼ੋਰ ਕਰਨਾ ਹੁੰਦਾ ਕਿ ਸਾਫ਼ ਸਫਾਈ, ਪੀਣ ਵਾਲੇ ਪਾਣੀ ਔਰ ਸ਼ੇਡਸ ਦਾ ਪ੍ਰਬੰਧ ਹਰ ਪੱਖੋਂ ਧਿਆਨ ਰੱਖਿਆ ਜਾਵੇ। ਔਰ ਅਸੀਂ ਇਹਨੂੰ ਯਕੀਨੀ ਬਣਾਉਣ ਲਈ ਅਸੀਂ ਵਚਨਬੱਧਤਾ ਹੁੰਦੀ ਹੈ ਸਾਡੀ। ਅਸੀਂ ਆਪਣੇ ਲੈਵਲ ਤੇ ਜਿਹੜੇ ਆ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਸੀਜ਼ਨ ਦੇ ਵਿੱਚ ਕੋਈ ਲਿਫਟਿੰਗ ਸੰਬੰਧੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਹੁਣ ਵੀ ਮੈਂ ਡਿਪਾਰਟਮੈਂਟਸ ਦੇ ਨਾਲ, ਇੰਸਪੈਕਟਰਸ ਦੇ ਨਾਲ, ਸਾਰਿਆਂ ਦੇ ਨਾਲ ਇਹ ਮੀਟਿੰਗ ਕਰਕੇ ਉਹਨਾਂ ਨੂੰ ਪੂਰੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲਿਫਟਿੰਗ ਨੂੰ ਕਿਸੇ ਤਰ੍ਹਾਂ ਵੀ ਢਿੱਲ ਲਿਫਟਿੰਗ ਦੇ ਵਿੱਚ ਬਰਦਾਸ਼ਤ ਨਹੀਂ। ਅੱਜ ਅਜੇ ਮੇਨ ਯਾਰਡ ਇੱਥੋਂ ਸ਼ੁਰੂ ਹੋਇਆ ਤਾਂ 2-4 ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੀਜ਼ਨ ਇੱਕਦਮ ਸ਼ੁਰੂ ਹੋ ਜਾਂਦਾ, ਤਾਂ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਸੀਜ਼ਨ ਆਪਣਾ ਸਟਾਰਟ ਹੋ ਕੇ ਤੇ ਨਾਲ ਹੀ ਇਹ ਚੱਲ ਪੈਣਾ ਕੰਮ, ਤੇ 10-15 ਦਿਨਾਂ ਦੇ ਵਿੱਚ ਹਾਰਡਲੀ ਇਹ ਹਾੜੀ ਦਾ ਜਿਹੜਾ ਸੀਜ਼ਨ ਹੈ ਮੁਕੰਮਲ ਕਰ ਲਿਆ ਜਾਂਦਾ।
ਤਾਂ ਮੈਂ ਬਹੁਤ
ਮੈਂ ਤੁਹਾਨੂੰ ਹੁਣ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਇਹਦੇ ਲਈ ਫਾਇਰ ਸਟੇਸ਼ਨ ਇੱਥੇ ਇੰਸਟਾਲ ਕਰ ਲੈਂਦੇ ਆ, ਬਟ ਇੱਥੇ ਪਰਮਾਨੈਂਟ ਵੀ ਮੈਡਮ ਇਹਦੇ ਲਈ ਪ੍ਰਬੰਧ ਕਰ ਰਹੇ ਨੇ। ਉਹ ਜਲਦੀ ਆਪਣੇ ਕੋਲ ਪਰਮਾਨੈਂਟ ਫਾਇਰ ਸਟੇਸ਼ਨ ਇੱਥੇ ਸਥਾਪਿਤ ਹੋ ਰਿਹਾ। ਐਜ਼ ਆਫ now ਆਪਾਂ ਜਿਹੜਾ ਸੰਗਰੂਰ ਤੋਂ ਲੈ ਕੇ ਜਾਂ ਕਿਤੋਂ ਵੀ ਲੈ ਕੇ ਆਪਾਂ ਉਹਨੂੰ ਸੀਜ਼ਨ ਦੇ ਦੌਰਾਨ ਇੰਸਟਾਲ ਕਰ ਦਿੰਦੇ ਹਾਂ।
ਠੀਕ ਹੈ, ਤਾਂ ਕਿਸਾਨਾਂ ਨੂੰ ਕੋਈ ਖਾਸ ਅਪੀਲ ਹੈ?
ਕਿਸਾਨਾਂ ਨੂੰ ਇਹੀ ਬੇਨਤੀ ਵੀ ਹੈ ਤੇ ਅਸੀਂ ਉਹਨਾਂ ਨੂੰ ਵਚਨਬੱਧ ਵੀ ਹੈਗੇ ਆ ਉਹਨਾਂ ਦੇ ਨਾਲ ਕਿ ਉਹਨਾਂ ਨੂੰ ਟਾਈਮਲੀ ਅਸੀਂ ਪੇਮੈਂਟ ਕਰਨ ਲਈ ਪੰਜਾਬ ਸਰਕਾਰ ਪਾਬੰਦ ਹੈ। ਸਾਡਾ ਡਿਪਾਰਟਮੈਂਟ ਇਹਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ। ਔਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪੇਸ਼ੈਂਸ ਰੱਖਣ ਤੇ ਨਾਲ ਹੀ ਆਪਣੀ ਜਿਹੜੀ ਫਸਲ ਹੈ ਉਹਨੂੰ ਐਜ਼ ਪਰ ਨੋਰਮਸ ਸਾਡੇ ਕੋਲ ਲੈ ਕੇ।
ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਖਰੀਦ ਚਾਲੂ ਕੀਤੀ ਗਈ, ਕੀ?
ਬਿਲਕੁਲ ਜੀ, ਦੇਖੋ ਅੱਜ ਜੋ ਸਰਕਾਰੀ ਖਰੀਦ ਦੀ ਅੱਜ ਸ਼ੁਰੂਆਤ ਹੋਈ ਹੈ, ਉਹ 'ਚ ਸਾਡੇ ਸਤਿਕਾਰਯੋਗ ਐਮਐਲਏ ਨਰਿੰਦਰ ਕੌਰ ਭਰਾਜ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਐਮ ਮੈਡਮ ਮਨਜੀਤ ਕੌਰ ਜੀ ਤੇ ਸੰਬੰਧਿਤ ਜੋ ਮੰਡੀ ਨਾਲ ਸਾਰੇ ਸਾਡੇ ਮਹਿਕਮਿਆਂ ਦੇ ਅਧਿਕਾਰੀ ਸਾਹਿਬਾਨ ਆਏ ਹੋਏ ਸੀ, ਜੋ ਆਪਣੇ ਕਰ ਕਮਲਾਂ ਨਾਲ ਮੰਡੀ 'ਚ ਸਰਕਾਰੀ ਖਰੀਦ ਕਣਕ ਦੀ ਅੱਜ ਸ਼ੁਰੂ ਕਰਵਾ ਕੇ ਗਏ ਨੇ। ਦੇਖੋ, ਬਹੁਤ ਖੁੱਲ੍ਹ ਕੇ ਅੱਜ ਮੀਟਿੰਗ ਹੋਈ ਹੈ। ਕਣਕ ਦੇ ਖਰੀਦ ਪ੍ਰਬੰਧਾਂ ਦਾ ਤੇ ਲੋਡਿੰਗ ਦੀਆਂ ਜੋ ਸਮੱਸਿਆ ਨੇ, ਉਹਨਾਂ ਨੂੰ ਬੈਠ ਕੇ ਸਾਰੇ ਮਹਿਕਮੇ ਵਾਲਿਆਂ ਨਾਲ, ਟਰਾਂਸਪੋਰਟਰ ਵੀ ਆਏ ਹੋਏ ਤੇ ਸਾਡੇ ਸਾਰੇ ਆੜ੍ਹਤੀ ਭਰਾ ਸੀ, ਲੇਬਰ ਵਾਲੇ ਸੀ, ਸਾਰਿਆਂ ਨਾਲ ਬੈਠ ਕੇ ਪ੍ਰੋਪਰ ਮੀਟਿੰਗ ਹੋਈ ਹੈ ਤੇ ਐਸਡੀਐਮ ਸਾਹਿਬ ਤੇ ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਹਾੜ੍ਹੀ ਦੇ ਸੀਜ਼ਨ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।